ਜਿਹੜੀ ਕਿ bobby ਭਾਜੀ ਆਪਣੀਆਂ ਮੁੱਛਾਂ ਕਰਕੇ ਜਾਣੇ ਜਾਂਦੇ ਨੇ। ਕਹਿੰਦੇ ਵੀ ਮੁੱਛਾਂ ਆਉਣ ਤੇ ਨੱਥੂ ਨਾਲ ਜੈਸੀਆਂ, ਪਰ ਮੈਂ ਕਹਿੰਦਾ ਜੇ ਮੁੱਛਾਂ ਆਉਣ ਤੇ bobby ਭਾਜੀ ਵਰਗੀਆਂ।
ਮੈਨੂੰ ਤਾਂ ਖੁਸ਼ੀ ਹੁੰਦੀ ਆ, ਮਾਣ ਗੁਰੂ ਸਾਹਿਬ ਤੇ ਹੁੰਦਾ, ਜਿਨ੍ਹਾਂ ਨੇ ਵਡਿਆਈ ਦਵਾਈ ਹੈ। ਸਾਹਿਬ ਹੱਥ ਵਡਿਆਈ ਹੈ ਜੀ, ਜਿਸ ਭਾਵੇ ਤਿਸ ਦੇ ਉਹਨਾਂ ਹੱਥ ਵਡਿਆਈ ਜੀ ਮਹਾਰਾਜ। ਕਈ ਫੈਨ ਕਹਿੰਦੇ, ਮੈਂ ਕਿਹਾ ਫੈਨ ਲਫ਼ਜ਼ ਨਹੀਂ ਵਰਤਣਾ, ਉਹ ਤਾਂ ਕਲਾਕਾਰਾਂ ਦੇ ਆ ਭਾਈ। ਤੇ ਆਪਾਂ ਇੱਕ ਇਨਸਾਨ ਬਣਾਇਆ, ਆਪਾਂ ਇੱਕ ਦੂਜੇ ਨੂੰ ਪਿਆਰ ਕਰੀ। ਜੇ ਆ ਇੱਧਰ ਇੱਕ ਪੁਲਿਸ ਵਾਲੇ ਵੀਰ ਨੇ ਇੱਕ ਭਾਜੀ, ਉਹ ਵੀ ਮੈਨੂੰ ਗਲ ਨਾਲ ਲਾਉਂਦੇ, ਕਹਿੰਦੇ ਯਾਰ 5 ਮਿੰਟ ਮੇਰੇ ਕੋਲ ਖਲੋ ਕੇ ਜਾਇਆ ਕਰ ਯਾਰ, ਤੈਨੂੰ ਦੇਖ ਕੇ ਖੁਸ਼ੀ ਹੁੰਦੀ ਆ। ਕਿ ਡੇਢ ਘੰਟਾ ਇਹਨੂੰ ਕਾੜ੍ਹਨ ਤੇ ਲੱਗਦਾ ਹੈ ਸਹੀ ਤਰੀਕੇ ਨਾਲ ਜੇ ਆਪਾਂ ਇਹਨੂੰ ਕਰੀਏ। ਤੇ ਫਿਰ ਉਸ ਤੋਂ ਬਾਅਦ ਤੇ ਮਲਾਈ ਵੀ ਇੰਨੇ ਚਿਰ 'ਚ ਵਧੀਆ ਵੱਧ ਜਾਂਦੀ ਆ। ਕੋਈ ਇਹਦੇ 'ਚ ਮਿਲਾਵਟ ਨਹੀਂ, ਕੋਈ ਅਰਾਰੋਟ ਨਹੀਂ ਹੋਊਗਾ, ਕੋਈ ਸੰਘਾੜੇ ਦਾ ਭਾਜੀ ਆਟਾ ਨਹੀਂ ਹੋਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Central Punjab TV। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ amritsar ਸਾਹਿਬ ਦੀਆਂ ਅਤੇ ਉਸ ਗੁਰਸਿੱਖ ਨੌਜਵਾਨ ਦੀਆਂ ਜਿਨ੍ਹਾਂ ਦੀਆਂ ਮੁੱਛਾਂ ਕਰਕੇ ਜਿਹੜੇ ਕਿ ਉਹ ਮਸ਼ਹੂਰ ਨੇ। ਜੀ ਅਸੀਂ ਗੱਲ ਕਰ ਰਹੇ ਹਾਂ amritsar ਦੇ ਰਹਿਣ ਵਾਲੇ bobby ਦੁੱਧ ਵਾਲੇ ਦੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਜਿਹੜਾ ਗੁਰਸਿੱਖ ਨੌਜਵਾਨ ਨੇ, ਗੁਰੂ ਦੀ ਲਾਡਲੀਆਂ ਫੌਜਾਂ ਨੇ। ਇੱਕ ਵਾਰੀ bobby ਭਾਜੀ ਮੁੱਛਾਂ ਦੇ ਆਪਣੇ ਜਿਹੜੀਆਂ ਵੱਟ ਜ਼ਰੂਰ ਪਾ ਕੇ ਦਿਖਾ ਦਿਓ ਦਰਸ਼ਕਾਂ ਜਿਹੜੇ ਤੁਹਾਡੇ ਇਹਨਾਂ ਨੂੰ ਤੁਹਾਨੂੰ ਜਿਹੜੇ ਲੋਕ ਪਿਆਰ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਜਿਹੜੀਆਂ ਕਿ bobby ਭਾਜੀ ਆਪਣੀਆਂ ਮੁੱਛਾਂ ਕਰਕੇ ਜਾਣੇ ਜਾਂਦੇ ਨੇ। ਕਹਿੰਦੇ ਵੀ ਮੁੱਛਾਂ ਆਉਣ ਤੇ ਨੱਥੂ ਨਾਲ ਜੈਸੀਆਂ, ਪਰ ਮੈਂ ਕਹਿੰਦਾ ਜੇ ਮੁੱਛਾਂ ਆਉਣ ਤੇ bobby ਭਾਜੀ ਵਰਗੀਆਂ। ਗੱਲਬਾਤ ਕਰਾਂਗੇ bobby ਭਾਜੀ ਦੇ ਨਾਲ। bobby ਭਾਈ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਸਾਡੇ ਬਾਈ ਚੈਨਲ 'ਚ।
ਧੰਨਵਾਦ ਜੀ, ਜੀ ਆਇਆਂ ਨੂੰ, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ, ਸਭ ਦਾ ਸਵਾਗਤ।
ਦੇਖਦੇ ਹੋ bobby ਭਾਜੀ ਮੁੱਛਾਂ ਕਰਕੇ ਜਾਣੇ ਜਾਂਦੇ ਆ। ਅੱਜ ਪਛਾਣ ਬਣ ਗਈ ਹੈ bobby ਭਾਜੀ ਦੀ, ਜਿੱਥੇ ਲੋਕ ਲੰਘਦੇ ਨੇ ਤੇ ਲੋਕ ਖਿੱਚ ਦਾ ਕੇਂਦਰ ਬਣੇ ਹੋਏ ਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਬੜੀ ਖੁਸ਼ੀ ਹੁੰਦੀ ਆ ਜੀ, ਮੈਨੂੰ ਤਾਂ ਖੁਸ਼ੀ ਹੁੰਦੀ ਆ, ਮਾਣ ਗੁਰੂ ਸਾਹਿਬ ਤੇ ਹੁੰਦਾ, ਜਿਨ੍ਹਾਂ ਨੇ ਵਡਿਆਈ ਦਵਾਈ ਹੈ। ਸਾਹਿਬ ਹੱਥ ਵਡਿਆਈ ਹੈ ਜੀ, ਜਿਸ ਭਾਵੇ ਤਿਸ ਦੇ ਉਹਨਾਂ ਹੱਥ ਵਡਿਆਈ ਜੀ ਮਹਾਰਾਜ।
ਕਿੰਨਾ ਸਮਾਂ ਲੱਗ ਗਿਆ ਇੰਨੀਆਂ ਮੁੱਛਾਂ ਰੱਖਣ ਦੇ ਵੱਡੀਆਂ, ਤੇ ਮੈਨੂੰ ਇਸ ਵੀ ਦੀ ਲੰਬਾਈ ਕਿੰਨੀ ਆ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੇ ਇਹਨੂੰ ਪਾਲਣ ਵਾਸਤੇ ਜਾਂ ਕਹਿ ਲਓ ਵੀ ਇੰਨੀ ਮਿਹਨਤ ਕਰਨ ਵਾਸਤੇ ਕਿੰਨਾ ਕੁ ਸਮਾਂ ਲੱਗ ਗਿਆ ਤੁਹਾਨੂੰ ਇਹ ਚੀਜ਼ ਨੂੰ, ਤੇ ਇਹਨਾਂ ਦੀ ਲੰਬਾਈ ਕਿੰਨੀ ਆ?
22-23 ਇੰਚ ਹੋਣੀ ਚਾਹੀਦੀ ਆ, ਪਰ ਮੇਰੇ ਖਿਆਲ ਨਾਲ ਜ਼ਿਆਦਾ ਹੋ ਗਈ ਹੋਣੀ ਆ। ਹੁਣ ਵਾਲਾਂ ਦੀ ਗਰੋਥ ਥੋੜ੍ਹੀ ਹੋਰ ਵੱਧ ਰਹੀ ਆ ਤੇ ਸਾਂਭ ਸੰਭਾਲ ਥੋੜ੍ਹੀ ਜ਼ਿਆਦਾ ਕਰੀਦੀ ਆ ਜੀ, ਜਿੱਦਾਂ ਤੇਲ ਦੀ ਮਾਲਿਸ਼, ਖਾਣ ਪੀਣ ਦਾ ਖਿਆਲ ਰੱਖੀਦਾ ਵਾ। ਹਾਂਜੀ।
ਤੋ ਕਿਸ ਤਰ੍ਹਾਂ ਦੇਖਦੇ ਹੋ bobby ਭਾਜੀ, ਜੇਕਰ ਗੁਰੂ ਦਾ singh ਨਾ ਹੁੰਦਾ, ਜੇਕਰ ਗੁਰੂ ਦੀ ਲਾਡਲੀ ਫੌਜ ਨਾ ਆਉਂਦਾ, ਅੰਮ੍ਰਿਤ ਨਾ ਛਕਿਆ ਆਉਂਦਾ, ਤੇ ਫਿਰ bobby ਦਾ ਰੂਪ ਕਿਸ ਤਰ੍ਹਾਂ ਹੋਣਾ ਸੀ? ਕੀ ਲੱਗਦਾ ਸੀ ਇੰਨੇ ਲੋਕ ਪਿਆਰ ਕਰਦੇ ਸੀ, ਇੰਨਾ ਖਿੱਚ ਦਾ ਕੇਂਦਰ ਬਣਨਾ ਸੀ bobby ਨੇ?
ਮਹਾਰਾਜ ਨੇ ਕਿਹਾ ਜੀ, ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੇ ਹੋਏ। ਮਹਾਰਾਜ ਦੇ ਵਾਕ ਹੈ ਜੀ, ਮਹਾਰਾਜ ਨੇ ਆਪ ਗੁਰਬਾਣੀ 'ਚ ਲਿਖਿਆ। ਫਿਰ ਖੱਜਲ ਖੁਆਰ ਹੁੰਦੇ ਹੋਏ ਮਿਲਣਾ ਸੀ, ਠੇਡੇ ਖਾਂਦੇ ਹੋਏ ਮਿਲਣਾ ਸੀ। ਕਿ ਕਈ ਵਾਰੀ ਇਨਸਾਨ ਟੁੱਟਦਾ ਵੀ ਆ, ਕਈ ਵਾਰੀ ਇਹ ਹੁੰਦਾ ਕਿ ਬੰਦਾ ਕਹਿੰਦਾ ਯਾਰ ਮੈਨੂੰ ਕੋਈ ਦੁੱਖ ਆ ਗਿਆ ਹੈ ਨਾ, ਬੰਦਾ ਡੋਲਦਾ, ਫਿਰ ਗੁਰੂ ਸਾਹਿਬ ਦਾ ਓਟ ਆਸਰਾ ਲਈਦਾ। ਜਿੰਨੀ ਕੁ ਗੁਰਬਾਣੀ ਮਹਾਰਾਜ ਨੇ ਬਖਸ਼ੀ ਆ, ਮੈਂ ਨਹੀਂ ਕਹਿੰਦਾ ਕਿ ਮੈਨੂੰ ਆਈ ਆ ਜਾਂ ਮੇਰੀ ਆ, ਹੈ ਨਾ। ਅਕਾਲ ਪੁਰਖ ਦੀ ਬਾਣੀ ਉਹਨਾਂ ਆਪ ਹੀ ਬਖਸ਼ੀ ਆ, ਵੱਡੇ ਮਹਾਂਪੁਰਸ਼ਾਂ ਦੇ ਸੰਗ ਕੀਤੇ ਆ ਜੀ, ਉਹਨਾਂ ਨੇ ਬਾਣੀ ਆਪ ਕੰਠ ਕਰਾਈ, ਉਹ ਪੜ੍ਹ ਲਈਦੀ ਆ। ਸੋ ਉਹਦੇ ਕਰਕੇ ਹੀ ਬਚਾਅ ਆ, ਬਾਕੀ ਨਹੀਂ ਤੇ ਖੁਆਰ ਹੋਏ ਮਿਲਣਾ ਸੀ। ਬਾਕੀ ਇਹ ਨਾ ਸਮਝੋ ਮੈਂ ਕੋਈ ਆਪਣੀ ਵਡਿਆਈ ਕਰ ਲਿਆ, ਬੋਲ ਕਬੋਲ ਦਾ ਵੀ ਵਾਧਾ ਘਾਟਾ ਮੈਨੂੰ ਮਾਫ ਕਰਿਓ, ਮੈਂ ਹੱਥ ਹੀ ਜੋੜਦਾ, ਤੁੱਛ ਬੁੱਧੀ ਆ, ਕਿਸੇ ਵੇਲੇ ਨਿਕਲ ਵੀ ਸਕਦਾ।
bobby ਭਾਈ, ਮੈਨੂੰ ਇਸ ਤੋਂ ਵੀ ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਤੁਹਾਡੇ ਨਾਲ ਫੋਟੋਆਂ ਲਵਾਉਂਦੇ ਨੇ, ਸੈਲਫੀਆਂ ਲਵਾਉਂਦੇ ਨੇ ਤੇ ਆ ਕੇ ਕਹਿੰਦੇ ਨੇ ਵੀ ਸਾਡਾ ਆਈਡਲ ਆ, ਇਹ ਤੁਹਾਨੂੰ ਵੇਖ ਕੇ ਲੋਕਾਂ ਨੂੰ ਕਿੰਨੀ ਖੁਸ਼ੀ ਮਿਲਦੀ ਆ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਹਾਂਜੀ, ਕਈ ਲੋਕ ਇੱਦਾਂ ਕਹਿ ਦਿੰਦੇ ਆ ਜੀ, ਮੈਂ ਹੁਣ ਤੁਸੀਂ ਸਵਾਲ ਕੀਤਾ ਤੇ ਮੈਂ ਉਹਦਾ ਜਵਾਬ ਦੇ ਰਿਹਾ। ਕਈ ਵਾਰੀ ਇੱਦਾਂ ਹੋਇਆ ਜੀ, ਮੇਰੇ ਕੋਲ ਜਿਹੜਾ ਵੀਰ ਆਪਣਾ ਸਿੱਧੂ ਮੂਸੇਵਾਲਾ ਦੁਨੀਆ 'ਚ ਨਹੀਂ ਹੈਗਾ ਜੀ, ਉਹਨਾਂ ਦੇ ਪਿੰਡ ਤੋਂ ਵੀ ਮੇਰੇ ਕੋਲ ਪੁਰਾਣੀ ਦੁਕਾਨ 'ਤੇ ਵੀ, ਇੱਥੇ ਵੀ ਮੇਰੇ ਕੋਲੇ ਆਉਂਦੇ ਆ, singh ਆਉਂਦੇ ਆ, ਹਾਂਜੀ, ਹੋਰ ਮੁੰਡੇ ਵੀ ਮੇਰੇ ਕੋਲ ਕਈ ਆਉਂਦੇ, ਸੰਗਤ ਆਉਂਦੀ ਆ ਜਿਹੜੇ ਕਹਿੰਦੇ ਬਾਈ ਆ ਤੇਰੇ ਵੱਲ ਵੇਖ ਕੇ ਦਿਲ ਬਦਲ ਗਿਆ। ਕਈ ਕਹਿੰਦੇ ਤੂੰ ਸਾਡਾ ਆਈਡਲ ਆ, ਅਸੀਂ ਹੈ ਨਾ, ਉਹ ਮੈਨੂੰ ਕਹਿ ਦਿੰਦੇ। ਮੈਂ ਕਿਹਾ ਨਹੀਂ ਯਾਰ, ਮੈਂ ਇੱਕ ਆਮ ਜਿਹਾ ਬੰਦਾ, ਆਪਾਂ ਸਾਰੇ ਅਕਾਲ ਪੁਰਖ ਦੇ ਬਣਾਏ ਇਨਸਾਨ ਆ ਸਾਰੇ ਹੀ, ਤੁਸੀਂ ਭਾਈ ਜੇ ਮੇਰੇ, ਕੋਈ ਗੱਲ ਨਹੀਂ। ਕਈ ਫੈਨ ਕਹਿ ਦਿੰਦੇ, ਮੈਂ ਕਿਹਾ ਫੈਨ ਲਫ਼ਜ਼ ਨਹੀਂ ਵਰਤਣਾ, ਉਹ ਤਾਂ ਕਲਾਕਾਰਾਂ ਦੇ ਆ ਭਾਈ। ਤੇ ਆਪਾਂ ਇੱਕ ਇਨਸਾਨ ਬਣਾਇਆ, ਆਪਾਂ ਇੱਕ ਦੂਜੇ ਨੂੰ ਪਿਆਰ ਕਰੀ। ਜੇਕਰ ਇੱਕ ਇਨਸਾਨ ਹੋ ਗਏ, ਇੱਕ ਇਨਸਾਨ ਨੂੰ ਆਪਾਂ ਪਿਆਰ ਕਰਾਂਗੇ ਨਾ, ਅਕਾਲ ਪੁਰਖ ਖੁਸ਼ ਹੋਊਗਾ। ਉਹ ਕਹੇਗਾ ਯਾਰ ਇਹ ਤਾਂ ਮੇਰੇ ਬਣਾਏ ਇਨਸਾਨਾਂ ਨਾਲ ਪਿਆਰ ਬਹੁਤ ਕਰਦਾ। ਹਾਂਜੀ, ਉਹ ਫਿਰ ਦਇਆ ਆ ਜਾਂਦੀ ਬੰਦੇ ਦੇ, ਤੇ ਦਇਆ ਦੇ ਉੱਤੇ ਹੀ ਧਰਮ ਟਿਕਿਆ। ਬਾਕੀ ਖੁਸ਼ੀ ਭਾਜੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਆ ਆਪਣੇ ਆਪ 'ਚ ਵੀ ਗੁਰੂ ਸਾਹਿਬ ਨੇ ਇੱਕ ਭੋਲੇ ਭਾਈ ਐਵੇਂ ਰਾਹ ਤੁਰੇ ਜਾਂਦੇ ਨੂੰ ਵਡਿਆਈ ਦੇ ਦਿੱਤੀ ਆ, ਦੁਨੀਆ ਪਛਾਣ ਜਾਂਦੀ ਆ। ਚਾਹੇ ਕੋਈ ਵੀ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ ਕੋਈ ਵੀ ਜਾਂਦਾ ਹੋਵੇ, ਚਾਹੇ ਕੋਈ ਪੁਲਿਸ ਵਾਲੇ ਵੀ ਜਾਂਦੇ ਹੋਣ ਮੇਰੇ ਵੀਰ, ਉਹ ਵੀ ਮੈਨੂੰ ਬੜਾ ਪਿਆਰ ਦੇ ਕੇ ਜਾਂਦੇ ਆ। DSP ਸਾਹਿਬ ਆਉਂਦੇ ਹੁੰਦੇ ਸੀਗੇ, ਮੈਨੂੰ ਉਹਨਾਂ ਦਾ ਨਾਂ ਵਿਸਰ ਗਿਆ, ਮਾਫ ਕਰਿਓ, ਉਹ ਮੈਨੂੰ ਇੰਨਾ ਪਿਆਰ ਦੇ ਕੇ ਜਾਂਦੇ ਹੁੰਦੇ, ਮੈਨੂੰ ਗਲ ਲਾ ਲੈਂਦੇ ਹੁੰਦੇ ਸੀ, ਕਹਿੰਦੇ ਬਈ ਯਾਰ ਤੈਨੂੰ ਵੇਖ ਕੇ ਨਾ ਮੇਰੀ ਰੂਹ ਖੁਸ਼ ਹੋ ਜਾਂਦੀ ਹੈ। ਆ ਇੱਧਰ ਇੱਕ ਪੁਲਿਸ ਵਾਲੇ ਵੀਰ ਨੇ ਇੱਕ ਭਾਜੀ, ਉਹ ਵੀ ਮੈਨੂੰ ਗਲ ਨਾਲ ਲਾ ਦਿੰਦੇ, ਕਹਿੰਦੇ ਯਾਰ 5 ਮਿੰਟ ਮੇਰੇ ਕੋਲ ਖਲੋ ਕੇ ਜਾਇਆ ਕਰ ਯਾਰ, ਤੈਨੂੰ ਦੇਖ ਕੇ ਖੁਸ਼ੀ ਹੁੰਦੀ ਆ। ਤੇ ਮਾਣ ਗੁਰੂ ਸਾਹਿਬ ਤੇ, ਮੈਂ ਕਾਮਯਾਬ ਬੰਦਾ ਹੈ ਮਹਾਰਾਜ, ਮਾਫ ਕਰ।
ਤੇ ਮੈਨੂੰ ਇਸ ਤੋਂ ਵੀ ਜਿਵੇਂ ਗੱਲ ਕੀਤੀ ਵੀ ਜਿਵੇਂ ਤੁਸੀਂ ਆਪਣੇ ਘਰ ਦੇ ਨਾਲ ਕਿਤੇ ਵਿਆਹ ਸ਼ਾਦੀ ਜਾਂਦੇ ਹੋਵੋਗੇ ਤੇ ਉੱਥੇ ਤੁਹਾਨੂੰ ਵੇਖਣ ਫਿਰ ਲੋਕ ਕਿੰਨਾ ਕੁ ਪਿਆਰ ਕਰਦੇ ਨੇ, ਜਿਵੇਂ ਲੋਕ ਵਿਆਹ ਛੱਡ ਕੇ ਲੋਕ ਤੁਹਾਡੇ ਦੁਆਲੇ ਹੋ ਜਾਂਦੇ ਆ ਵੀ ਯਾਰ bobby ਆ ਗਿਆ, bobby ਨਾਲ ਫੋਟੋ ਲਵਾ ਲਈਏ, ਉਦੋਂ ਫਿਰ ਕਿੰਨਾ ਕੁ ਚੰਗਾ ਲੱਗਦਾ ਜੀ?
ਬੜਾ ਚੰਗਾ ਲੱਗਦਾ ਜੀ। ਮੇਰੇ ਤੋਂ ਜ਼ਿਆਦਾ ਮੇਰੇ ਮਾਤਾ ਜੀ ਨੂੰ, ਪਰਿਵਾਰ ਨੂੰ ਜ਼ਿਆਦਾ ਚੰਗਾ ਲੱਗਦਾ। ਹਾਂਜੀ, ਤੇ ਉਹ ਬੜੀ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਆ। ਕਈ ਵਾਰੀ ਇੱਦਾਂ ਵੀ ਹੋ ਜਾਂਦਾ, ਮੈਂ ਘਰ ਜਦੋਂ ਕੋਈ ਆ ਜਾਂਦਾ ਮਿਲਣ, ਤਾਂ ਮਾਤਾ ਜੀ ਕਹਿੰਦੇ ਵੀ ਸਪੈਸ਼ਲੀ ਕੋਈ ਤੇਰੇ ਬਾਰੇ ਪੁੱਛ ਕੇ ਗਿਆ ਜਾਂ ਤੈਨੂੰ ਮਿਲਣਾ। ਫਿਰ ਜੇ ਮੈਂ ਕਿਤੇ ਥੋੜ੍ਹਾ ਲਾਗੇ ਵੀ ਹੋਵਾਂ, ਮੈਂ ਆ ਕੇ ਮਿਲ ਲੈਂਦਾ। ਤੇ ਵਿਆਹ ਸ਼ਾਦੀ ਦੀ ਇੱਦਾਂ ਹੀ ਹੁੰਦਾ ਭਾਜੀ, ਕਈ ਵਾਰੀ ਮਤਲਬ ਕਿ ਮੈਨੂੰ ਵਿਆਹ 'ਤੇ ਨਹੀਂ ਵੀ ਸੱਦਿਆ, ਕੋਈ ਯਾਰ ਦੋਸਤ ਕਹਿ ਦਿੰਦਾ ਵੀਰੇ ਯਾਰ ਮੇਰੇ ਨਾਲ ਜਾਣਾ ਯਾਰ, ਸਾਡੀ ਟੌਰ ਬਣ ਜੂਗੀ। ਉਹ ਮੈਂ ਕਿਹਾ ਯਾਰ ਮੇਰੇ ਜਿਹਾ ਕਾਹਦੀ ਟੌਰ ਬਣਨੀ, ਉਹਨਾਂ ਨੂੰ ਲੱਗਦਾ ਵਾ, ਤੇ ਫਿਰ ਮੈਂ ਉਹਨਾਂ ਦਾ ਮਾਣ ਰੱਖਣ ਲਈ ਚੱਲ ਜਾਂਦਾ ਵਾ। ਬਾਕੀ ਮੇਰੇ ਜਿਹਾ ਕੋਈ ਖਾਸ ਕੋਈ ਮੇਰੇ 'ਚ ਇੱਦਾਂ ਦੀ ਗੱਲ ਤੇ ਹੈਗੀ ਨਹੀਂ ਆ।
ਤੇ ਮੈਨੂੰ ਇਸ ਤੋਂ bobby ਭਾਜੀ, ਹੁਣ ਤੱਕ ਸਾਨੂੰ ਵੀ ਪਤਾ ਲੱਗਾ ਤੁਸੀਂ ਮਾਡਲਿੰਗ ਵਿੱਚ ਆਏ ਹੋ, ਹੁਣ ਤੱਕ ਕਿਹੜੇ ਕਿਹੜੇ ਗਾਣੇ ਤੁਸੀਂ ਮਾਡਲ ਬਣ ਚੁੱਕੇ ਹੋ? ਜਦੋਂ ਕਿੰਨਾ ਚੰਗਾ ਲੱਗਦਾ ਜਦੋਂ ਕਿ ਗੁਰਸਿੱਖ ਮਾਡਲ ਨੂੰ ਲਿਆ ਜਾਂਦਾ, ਤੁਹਾਡੀ ਮੁੱਛਾਂ ਕਰਕੇ ਤੁਹਾਨੂੰ ਜਾਣਿਆ ਜਾਂਦਾ, ਫਿਰ ਕਿੰਨਾ ਚੰਗਾ ਲੱਗਦਾ ਚੀਜ਼ ਨੂੰ ਲੈ ਕੇ?
ਭਾਜੀ ਇੱਕ ਮਾਝੇ ਵਾਲੇ ਗਾਣਾ ਕਰਿਆ ਸੀਗਾ, ਤੇ ਇੱਕ ਮੈਂ ਹੋਰ ਰੀਸੈਂਟਲੀ ਇੱਕ ਮੇਰਾ ਵੀਰ ਆ, ਅਲੀ ਉਹਦਾ ਨਾਮ ਆ, ਉਹਦਾ ਇੱਕ ਗੀਤ ਮਤਲਬ ਲੋਕ ਤੱਥ ਹੀ ਆ ਰਿਹਾ ਜੀ, ਉਹਦੇ 'ਚ ਕੰਮ ਕੀਤਾ ਸੀ। ਫਿਰ ਮੈਂ ਥੋੜ੍ਹਾ ਜਿਹੜਾ ਚਿਕਨਗੁਨੀਆ, ਮੈਂ ਬਿਮਾਰ ਹੋ ਗਿਆ ਸੀ ਤੇ ਉਹ ਵਿੱਚ ਰਹਿ ਗਿਆ, ਉਹ ਕੰਪਲੀਟ ਕਰਨੀ ਸਟੋਰੀ। ਤੇ ਤੁਹਾਨੂੰ ਜਿੱਦਾਂ ਸਾਰਿਆਂ ਨੂੰ ਪਤਾ, 1-2 ਸਾਲ ਤੋਂ ਮੇਰੇ ਆਪਣੇ ਵੀ ਟਰੈਕ, ਮੇਰੀਆਂ ਵਾਰਾਂ ਰਿਕਾਰਡ ਹੋਈਆਂ, ਤੇ ਕਰਾਂਗੇ, ਹਾਂਜੀ, ਲੋਕ ਤੱਤ ਵਗੈਰਾ ਕਰਾਂਗੇ, ਜ਼ਰੂਰ ਕਰਾਂਗੇ। ਬਸ ਹੁਣ ਮੈਂ ਥੋੜ੍ਹਾ ਬਿਲਕੁਲ ਠੀਕ ਹੈ ਆਪਣੇ ਆਪ 'ਚ। ਕੋਸ਼ਿਸ਼ ਆ ਵੀ ਆਉਣ ਵਾਲੇ 5-6 ਮਹੀਨਿਆਂ ਵਿੱਚ ਮੈਂ ਆਪਣੇ ਵੀ ਟਰੈਕ ਕਰੂੰਗਾ, ਆਪ ਹੀ ਮਾਡਲਿੰਗ ਚਾਹੂੰਗਾ। ਥੋੜ੍ਹਾ ਬਹੁਤ ਸਿੱਖੇ ਵੀ ਆ ਉਸਤਾਦ ਜੀ ਹੁਣਾਂ ਕੋਲੋਂ, ਜ਼ਿਆਦਾ ਨਹੀਂ, ਥੋੜ੍ਹਾ ਬਹੁਤ। ਤੇ ਉਹ ਜ਼ਰੂਰ ਆਪਾਂ ਕੋਈ ਨਾ ਵਧੀਆ ਵਧੀਆ ਕੰਟੈਂਟ ਲੈ ਕੇ ਆਵਾਂਗੇ, ਕੋਈ ਵਲਗਰ ਚੀਜ਼ ਨਹੀਂ ਹੋਊਗੀ, ਸੋਹਣੀਆਂ ਚੀਜ਼ਾਂ ਹੋਣਗੀਆਂ।
ਤੇ bobby ਭਾਈ, ਤੁਹਾਡਾ ਦੁੱਧ ਦਾ ਕਹਿੰਦੇ ਬੜਾ ਨਾਂ ਆ, ਦੁੱਧ bobby ਤੋਂ ਜਾਣਿਆ ਜਾਂਦਾ ਵਾ ਤੇ bobby ਭਾਈ ਦਾ ਦੁੱਧ ਫੈਟਣ ਦਾ ਸਟਾਈਲ ਬਹੁਤ ਵਧੀਆ। ਤੇ ਮੈਨੂੰ ਇਸ ਤੋਂ ਦੁੱਧ ਸਪੈਸ਼ਲ ਦੁੱਧ ਤਿਆਰ ਕਰਦੇ ਹੋ, ਪਾਉਂਦੇ ਕੀ ਕੀ ਆ? ਅਸੀਂ ਦੇਖਦੇ ਵੀ ਸੈਲਾਨੀ ਆਉਂਦੇ ਨੇ ਹਰਿਮੰਦਰ ਸਾਹਿਬ ਦੇਸਾਂ ਵਿਦੇਸ਼ਾਂ ਤੋਂ, ਤੁਹਾਡੇ ਨਾਲ ਬਹੁਤ ਪਿਆਰ ਕਰਦੇ ਨੇ ਆ ਕੇ। ਜ਼ਰੂਰ ਸਾਂਝਾ ਕਰਦੇ ਹੋ, ਇਹ ਦੁੱਧ ਕਿੰਨਾ ਚਿਰ ਕਾੜ੍ਹਦੇ ਰਹਿੰਦੇ ਹੋ ਤੇ ਦੁੱਧ 'ਚ ਪਾਉਂਦੇ ਹੋ ਕੀ, ਫਿਰ ਕਿੰਨਾ ਕੁ ਸਵਾਦ ਬਣ ਜਾਂਦਾ ਦੁੱਧ ਇਹ?
ਭਾਜੀ, 1-1.5 ਮਿੰਟ, ਘੰਟਾ ਲੱਗ ਜਾਂਦਾ ਹੈ, ਗੁਸਤਾਖੀ ਮਾਫ, 1-1.5 ਘੰਟਾ ਇਹਨੂੰ ਕਾੜ੍ਹਨ ਤੇ ਲੱਗਦਾ ਹੈ ਸਹੀ ਤਰੀਕੇ ਨਾਲ ਜੇ ਆਪਾਂ ਇਹਨੂੰ ਕਰੀਏ। ਤੇ ਫਿਰ ਉਸ ਤੋਂ ਬਾਅਦ ਤੇ ਮਲਾਈ ਵੀ ਇੰਨੇ ਚਿਰ 'ਚ ਵਧੀਆ ਵੱਧ ਜਾਂਦੀ ਆ। ਕੋਈ ਇਹਦੇ 'ਚ ਮਿਲਾਵਟ ਨਹੀਂ, ਕੋਈ ਅਰਾਰੋਟ ਨਹੀਂ ਹੋਊਗਾ, ਕੋਈ ਸੰਘਾੜੇ ਦਾ ਭਾਜੀ ਆਟਾ ਨਹੀਂ ਹੋਊਗਾ। ਕੇਸਰ ਆਪਾਂ ਪਾਉਂਦੇ ਆ ਜੀ, ਥੋੜ੍ਹੀ ਜਿਹੀ ਦਾਲ ਚੀਨੀ ਦਾ ਪਾਊਡਰ ਤੇ ਥੋੜ੍ਹੀ ਜਿਹੀ ਇਲਾਚੀ, ਜ਼ਿਆਦਾ ਨਹੀਂ ਕਿ ਜਿਹੜੀ ਜ਼ਿਆਦਾ ਵੀ ਬੇਸਵਾਦਾ ਕਰ ਦਿੰਦੀ ਆ। ਤੇ ਅਸੀਂ ਖੰਡ ਦੀ ਜਗ੍ਹਾ ਗੁੜ ਦੀ ਸ਼ੱਕਰ ਇਸਤੇਮਾਲ ਕਰਦੇ ਕਿ ਇਹਦਾ ਫਾਇਦਾ ਸਰੀਰ ਨੂੰ ਆ, ਬਾਡੀ ਲਈ ਵੀ ਬੜੀ ਫਾਇਦੇਮੰਦ ਆ, ਔਰਗੈਨਿਕ ਚੀਜ਼ ਆ, ਨੈਚੁਰਲ ਆ, ਤੇ ਇਹਦੇ ਸਵਾਦ 10 ਗੁਣਾ ਮੇਰੇ ਖਿਆਲ ਨਾਲ ਜ਼ਿਆਦਾ ਚੇਂਜ ਹੋ ਜਾਂਦਾ। ਹਾਂਜੀ।
ਤੇ bobby ਭਾਈ, ਮੈਨੂੰ ਦੱਸੋ ਵੀ ਆਪਣੇ ਜਿਹੜੇ ਤੁਸੀਂ ਮੁੱਛਾਂ ਰੱਖੀਆਂ, ਮੁੱਛਾਂ ਦਾ ਜਿਹਨੂੰ ਕਿਹਾ ਜਾਂਦਾ ਇਹਨੂੰ, ਤੇ ਇਹਦਾ ਰਾਜ਼ ਕੀ ਆ? ਇਹਨਾਂ ਵਾਸਤੇ ਕੋਈ ਸਪੈਸ਼ਲ ਤਿਆਰ ਕਰਦੇ ਹੋ, ਤੇਲ ਤਿਆਰ ਕਰਦੇ ਹੋ, ਕੋਈ ਸਪੈਸ਼ਲ ਖੁਰਾਕ ਹੁੰਦੀ ਆ ਜਿਹੜੀ ਇਹ ਇੰਨੀਆਂ ਲੰਬੀਆਂ ਜਾਂ ਇੰਨੀਆਂ ਭਾਰੀਆਂ ਬਣ ਜਾਂਦੀਆਂ ਨੇ?
ਹਾਂਜੀ ਭਾਜੀ, 12-13 ਤਰ੍ਹਾਂ ਦੇ ਤੇਲ ਆ ਜਿਹੜੇ ਕਢਾ ਕੇ, ਹਾਂਜੀ, ਉਹ ਮਿਲਾ ਕੇ ਇਹ 'ਚ ਇਸਤੇਮਾਲ ਕਰਦਾ ਭਾਜੀ ਮੈਂ। ਤੇ ਨੁਸਖਾ ਹੀ ਇੱਦਾਂ ਆਪਣਾ ਪਰਿਵਾਰਕ ਹੀ ਆ ਜੀ, ਉਹ ਇਸਤੇਮਾਲ ਕਰਦਾ ਭਾਜੀ। ਖਾਣ ਪੀਣ ਦਾ ਵੀ ਮੈਂ ਖਾਸ ਖਿਆਲ ਰੱਖਦਾ ਜੀ, ਵੀ ਜਿੱਦਾਂ ਡਾਈਟ ਦਾ ਪੂਰਾ ਖਿਆਲ ਰੱਖਣਾ ਕਿ ਕਿਹੜੀ ਚੀਜ਼ ਖਾਣ ਨਾਲ ਵਾਲਾਂ ਨੂੰ ਡੈਮੇਜ ਦਾ ਨੁਕਸਾਨ ਹੋਣਾ, ਕਿਹੜੀ ਚੀਜ਼ ਖਾਣ ਨਾਲ ਨਹੀਂ ਹੋਣਾ। ਮੇਰੇ ਖਿਆਲ ਨਾਲ ਸਰਦੀ ਆ ਗਈ ਆ, ਪਾਲਕ ਥੋੜ੍ਹੀ ਜਿਹੀ 25-30 ਗ੍ਰਾਮ ਉਹ ਬੋਇਲ ਕਰਕੇ ਖਾਣੀ ਚਾਹੀਦੀ, ਵਾਲਾਂ ਨੂੰ ਬੜੀ ਚੰਗੀ ਆ। ਸ਼ਾਇਦ ਘੱਟ ਲੋਕਾਂ ਨੂੰ ਪਤਾ ਹੋਊਗਾ, ਜਿਨ੍ਹਾਂ ਨੂੰ ਪਤਾ ਹੋਊਗਾ ਜ਼ਰੂਰ ਖਾਂਦੇ ਹੋਣਗੇ। ਸ਼ਕਰਕੰਦੀ, ਸਵੀਟ ਪੋਟੈਟੋ, ਉਹ ਥੋੜ੍ਹੀ ਜਿਹੀ ਲੈਣੀ ਚਾਹੀਦੀ ਡੇਲੀ ਆਪਾਂ ਨੂੰ। ਕਾਜੂ ਵਾਲਾਂ ਲਈ ਬਹੁਤ ਚੰਗੇ ਹੁੰਦੇ ਆ, ਅਖਰੋਟ ਬੜੇ ਚੰਗੇ ਹੁੰਦੇ। ਮੈਂ ਤਾਂ ਇਹ ਚੀਜ਼ਾਂ ਖਾਂਦਾ, ਮੈਨੂੰ ਇਹਨਾਂ ਚੀਜ਼ਾਂ ਦਾ ਬਹੁਤ ਫਾਇਦਾ ਮਿਲਦਾ। ਥੋੜ੍ਹਾ ਫਾਸਟ ਫੂਡ ਘਟਾਇਆ ਜਾਵੇ, ਨਾ ਖਾਓ। ਜਦੋਂ ਇਹ ਚੀਜ਼ਾਂ ਵਾਲਾਂ ਨੂੰ ਸਪੈਸ਼ਲੀ ਲੀਵਰ ਨੂੰ ਖਰਾਬ ਕਰਦੀਆਂ, ਸਪੈਸ਼ਲੀ ਵਾਲਾਂ ਨੂੰ ਬਹੁਤ ਜ਼ਿਆਦਾ ਡੈਮੇਜ ਕਰਦੀਆਂ ਜਿਹੜੇ ਫਾਸਟ ਫੂਡ ਖਾਂਦੇ ਆ। ਔਰ ਆਹ ਜਿਹੜੇ ਲੋਕ ਕੈਮੀਕਲ ਲਾ ਕੇ ਮੁੱਛਾਂ ਨੂੰ ਸੈੱਟ ਕਰਦੇ ਆ, ਉਹ ਫਿਰ ਮੁੱਛਾਂ ਝੜਨੀਆਂ ਸ਼ੁਰੂ ਹੋ ਜਾਂਦੀਆਂ। ਦੇਖੋ, ਬਿਨਾਂ ਕੈਮੀਕਲ ਤੋਂ ਮਹਾਰਾਜ ਦੀ ਕਿਰਪਾ, ਕੋਈ ਕੈਮੀਕਲ ਕਿਸੇ ਤਰ੍ਹਾਂ ਦਾ ਨਹੀਂ ਲਾਇਆ। ਸੋ ਵਾਲਾਂ ਦਾ ਖਿਆਲ ਰੱਖੋ, ਜਿੱਦਾਂ ਭੋਜਨ ਆਪਣੀ ਖੁਰਾਕ ਆ ਤੇ ਇਹਨਾਂ ਦੀ ਕੇਸਾਂ ਦੀ ਖੁਰਾਕ ਇਹਨਾਂ ਦੀ ਤੇਲ ਆ, ਜ਼ਰੂਰ ਖਿਆਲ ਰੱਖੋ ਬਸ।
ਤੇ bobby ਭਾਈ, ਮੈਨੂੰ ਦੱਸੋ ਵੀ ਖਾਸ ਕਰਕੇ ਜਿਹੜੇ ਨੌਜਵਾਨ ਅਸੀਂ ਦੇਖਦੇ, ਸਿੱਖਾਂ ਦੇ ਬੱਚੇ ਜਿਹੜੇ ਨੇ, ਉਹ ਆਪਣੇ ਕੇਸ ਕਲਰ ਕਰਾਈ ਜਾ ਰਹੇ ਨੇ, ਸਿੱਖੀ ਦੂਰ ਹੁੰਦੇ ਜਾਂਦੇ ਨੇ। ਹੁਣ ਇਹ ਵੀ ਉਲਾਂਭਾ ਬੜਾ ਹੁੰਦਾ ਵੀ ਸਾਡੇ ਕੇਸ ਨਹੀਂ ਵੱਧਦੇ ਜਾਂ ਸਾਡੀਆਂ ਮੁੱਛਾਂ ਨਹੀਂ ਵੱਧਦੀਆਂ। ਅਸੀਂ ਦੇਖਿਆ ਉਹ ਤਰ੍ਹਾਂ ਤਰ੍ਹਾਂ ਦੇ ਕੈਮੀਕਲ ਵਰਤਦੇ ਨੇ ਜਾਂ ਨਾਈਆਂ ਕੋਲ ਜਾ ਕੇ ਦੁਕਾਨਾਂ 'ਤੇ ਕਟਿੰਗ ਵੀ ਕਰਾਉਣੀ ਸ਼ੁਰੂ ਕਰ ਦਿੰਦੇ ਨੇ। ਕਿਸ ਤਰ੍ਹਾਂ ਦੇਖਦੇ ਹੋ, ਸੁਨੇਹਾ ਕੀ ਦੇਣਾ ਚਾਹੋਗੇ bobby ਭਾਈ ਉਹਨਾਂ ਲੋਕਾਂ ਨੂੰ?
ਵੇਖੋ ਜੀ, ਕਿਤੇ ਨਾ ਕਿਤੇ ਮੇਰੇ ਖਿਆਲ ਨਾਲ ਜੀ ਪਰਿਵਾਰ 'ਚ ਥੋੜ੍ਹੀ ਜਿਹੀ ਕਮੀ ਰਹਿ ਜਾਂਦੀ ਮਾਂ ਪਿਓ ਵੱਲੋਂ, ਗੁਸਤਾਖੀ ਮਾਫ ਕਰਿਓ, ਜਿੱਥੇ ਤੱਕ ਮੈਨੂੰ ਲੱਗਦਾ। ਜਦੋਂ ਬੱਚੇ ਨੂੰ ਇਸ ਤਰੀਕੇ ਨਾਲ ਉਹਨੂੰ ਗੁਰਬਾਣੀ ਦੇ ਨਾਲ ਜੋੜਨਾ ਚਾਹੀਦਾ, ਕੇਸਾਂ ਦੀ ਮਹੱਤਤਾ ਦੇ ਬਾਰੇ ਦੱਸਣਾ ਚਾਹੀਦਾ। ਹਾਂਜੀ, ਮੋਟਰਸਾਈਕਲ ਚਲਾਉਂਦਾ ਹੈ ਜੀ ਕੋਈ ਵੀ, ਜਿੱਦਾਂ ਜਿਹਨੇ ਕੇਸ ਨਹੀਂ ਰੱਖੇ, ਹੈਲਮਟ ਪਾਉਂਦੇ ਆ ਜੀ ਬਚਣ ਲਈ। ਆਹ ਦੇਖੋ, ਗੁਰੂ ਸਾਹਿਬ ਨੇ ਤਾਜ ਦਿੱਤਾ, ਹੈਲਮਟ ਦੀ ਵੀ ਲੋੜ ਨਹੀਂ, ਕਿਸੇ ਚੀਜ਼ ਦੀ ਨਹੀਂ, ਬਚਾਅ ਕਰਦਾ। ਪਹਿਲਾਂ ਤਾਂ ਆਪਾਂ ਇੱਥੇ ਆ ਜਾਈਏ, ਆਹ ਕੇਸ ਆ, ਹਾਂਜੀ, ਆਪਣੇ ਜੂੜਾ ਕਰਿਆ ਕੇਸ ਆ, ਇਹ ਸੱਟਾਂ ਤੋਂ ਬਚਾਉਂਦਾ ਸਾਨੂੰ। ਹਾਂਜੀ, ਹਾਂਜੀ, ਕੋਈ ਹੋਰ ਬਾਕੀ ਜਿਹੜੇ ਨਹੀਂ ਰੱਖਦੇ, ਉਹ ਇੱਕ ਫੈਸ਼ਨ ਵੱਲ ਤੁਰੇ ਆ ਭਾਜੀ, ਇੱਕ ਬਹਾਨਾ ਵਾ, ਸਾਡੇ ਵੱਧਦੇ ਨਹੀਂ ਆ। ਵੇਖੋ, ਤੁਸੀਂ ਕਿਹਾ ਨਾਈ ਕੋ ਜਾਂਦੇ, ਜੇ ਵੱਧਦੇ ਆ ਤੇ ਕਟਾਉਂਦੇ ਆ, ਜੇ ਵਧਣੋਂ ਨਾਈ ਕੋ ਜਾਣ ਹੀ ਨਾ। ਪਹਿਲੀ ਗੱਲ ਇਹ ਆ, ਵੱਧਦੇ ਆ, ਆਪਾਂ ਰੱਖਣੇ ਨਹੀਂ ਆ। ਉਹ ਤਾਂ ਆਪਣੇ 'ਚ ਕਮਜ਼ੋਰੀ ਆ ਕਿਤੇ ਨਾ ਕਿਤੇ ਵੀ ਅਸੀਂ ਨਹੀਂ ਯਾਰ, ਫੈਸ਼ਨ ਵੱਲ ਨਹੀਂ ਜ਼ਿਆਦਾ ਤੁਰਨਾ। ਉਹ ਯਾਰ ਦਮਾਲਾ ਚੜ੍ਹਾ ਕੇ, ਪੱਗ ਬੰਨ੍ਹ ਕੇ, ਕੇਸ ਰੱਖ ਕੇ ਨਹੀਂ, ਇਹ ਨਹੀਂ ਇੱਦਾਂ ਟੌਰ ਨਹੀਂ ਆ, ਇੱਦਾਂ ਵੀ ਟੌਰ ਆ। ਤੁਸੀਂ ਦੇਖੋ, ਮੈਂ ਦੇਖਦਾ ਕਈ singh ਲੰਘਦੇ ਆ, ਬੜੇ ਬੜੇ ਸੋਹਣੇ ਦਾੜ੍ਹੇ ਆ, 6-6 ਫੁੱਟੇ ਜਵਾਨ ਵੇਖਦਾ ਮੈਂ। ਉਹ ਕਈ ਲੋਕ ਜਿੱਦਾਂ ਮੈਨੂੰ ਕਹਿੰਦੇ ਵੀ ਤੁਹਾਨੂੰ ਵੇਖ ਕੇ ਖੁਸ਼ੀ, ਮੈਨੂੰ ਉਹਨਾਂ ਨੂੰ ਵੇਖ ਕੇ ਇੰਨੀ ਖੁਸ਼ੀ ਹੁੰਦੀ। ਮੈਂ ਉਹਨਾਂ ਨੂੰ ਕਹਿੰਦਾ, ਭਾਈ ਸਾਹਿਬ, ਕਿਆ ਤੁਹਾਡਾ ਪ੍ਰਕਾਸ਼ ਹੈ ਜੀ, ਮਹਾਰਾਜ ਬੜੀ ਕਿਰਪਾ। ਸੋ ਵੇਖੀਦਾ ਖੁਸ਼ੀ ਹੁੰਦੀ ਹੈ, ਕਿਉਂ ਨਹੀਂ ਮਹਾਰਾਜ, singh ਨਾਮ ਸ਼ੇਰ ਦਾ, ਜਦੋਂ ਬਣਾਇਆ ਹੀ ਸ਼ੇਰ ਆ ਸਾਨੂੰ, ਐਵੇਂ ਭੇਡਾਂ ਬੱਕਰੀਆਂ ਬਣਨਾ। ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਇਹ ਸੀ ਗੁਰੂ ਦੀ ਲਾਡਲੀ ਫੌਜ, ਗੁਰੂ ਦੇ singh, ਜਿਹਨੇ ਕਿ bobby ਦੁੱਧ ਵਾਲੇ, ਜਿਹੜੇ ਕਿ ਮੈਂ ਜਿਵੇਂ ਦੱਸਿਆ ਵੀ ਆਪਣੀ ਮੁੱਛਾਂ ਕਰਕੇ ਜਾਣੇ ਜਾਂਦੇ ਨੇ, ਆਪਣੀ ਮੁੱਛਾਂ ਕਰਕੇ ਮਸ਼ਹੂਰ ਨੇ, ਉੱਥੇ ਜਿਹੜੇ ਕਿ ਇਹ ਦੁੱਧ ਕਰਕੇ ਵੀ ਜਾਣੇ ਜਾਂਦੇ ਨੇ। ਦੇਸਾਂ ਵਿਦੇਸਾਂ ਸੰਗਤ ਆਉਂਦੀ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਤੇ bobby ਦੁੱਧ ਵਾਲਾ ਕੇ ਦੁੱਧ ਜ਼ਰੂਰ ਪੀ ਕੇ ਜਾਂਦੇ ਨੇ ਅਤੇ ਨਾਲ ਹੀ ਇਹਨਾਂ ਨਾਲ ਫੋਟੋਆਂ ਤੇ ਸੈਲਫੀਆਂ ਲਵਾ ਕੇ ਜਾਂਦੇ ਨੇ, ਜਿਹੜੇ ਕਿ bobby ਭਾਈ ਨੂੰ ਪਿਆਰ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Central Punjab TV ਲਈ amritsar.